ਅਸੀਂ ਸਾਰੇ ਸਰਦਾਰ ਸਤਨਾਮ ਸਿੰਘ ਜੀ ਬਾਜਵਾ ਦੀ ਅਠੱਤੀਵੀਂ ਯਾਦਗਾਰੀ ਉਹਨਾਂ ਦੇ ਅਹ, ਅੱਜ ਇੱਥੇ ਇਕੱਤਰ ਹੋਏ ਆ। ਉਹਨਾਂ ਦਾ ਅਹ, ਅੱਜ ਪਿਆਰ ਕਰਨ ਵਾਲੇ ਸਾਰੇ ਕਾਦੀਆਂ ਤੋਂ ਸਾਰੇ ਪਰਿਵਾਰਕ ਸਾਡੇ ਸਾਥੀ ਬਾਜਵਾ ਸਾਹਿਬ ਨੂੰ ਹਮੇਸ਼ਾ ਯਾਦ ਕਰਦੇ ਆ, ਬੀਜੀ ਨੂੰ ਯਾਦ ਕਰਦੇ ਆ, ਕਿਉਂਕਿ ਜਿੰਨਾ ਅਥਾਹ ਪਿਆਰ ਉਹਨਾਂ ਨੇ ਆਪਣੇ ਇਲਾਕਾ ਨਿਵਾਸੀ ਇਹਨਾਂ ਸਾਰਿਆਂ ਨੂੰ ਔਰ ਜਿੰਨਾ ਕੰਮ ਕਰਕੇ ਇਹ ਵਿਖਾਇਆ, ਲੋਕ ਉਹਨਾਂ ਨੂੰ ਭੁੱਲਦੇ ਨਹੀਂ। ਤੇ ਉਹਨਾਂ ਦੀ ਬਰਸੀ ਤੇ ਅੱਜ ਅਸੀਂ ਇੱਥੇ ਸਾਰੇ ਇਕੱਤਰ ਹੋ ਕੇ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਬਾਜਵਾ ਸਾਹਿਬ ਨੂੰ। ਔਰ ਜ਼ਿੰਦਗੀ ਵਿੱਚ ਅਗਾਂਹ ਵੀ ਅਸੀਂ ਇਹ ਸੰਕਲਪ ਲੈਂਦੇ ਹਾਂ ਆਪਣੇ ਬਜ਼ੁਰਗਾਂ ਤੋਂ ਵੀ ਜਿਸ ਤਰੀਕੇ ਨਾਲ ਉਹਨਾਂ ਨੇ ਲੋਕਾਂ ਦੇ ਨਾਲ ਆਪਣੇ ਪਿਆਰ ਦੀ ਤੰਦ ਜੋੜੀ ਰੱਖੀ ਹੈ, ਮਹਾਰਾਜ ਸਾਨੂੰ ਸ਼ਕਤੀ ਦੇ ਵੀ ਅਸੀਂ ਵੀ ਲੋਕਾਂ ਦੀ ਸੇਵਾ ਕਰਕੇ ਉਹਨਾਂ ਦਾ ਅਗਾਂਹ ਨਾਂ ਵਧਾ ਸਕੀਏ ਤੇ ਲੋਕਾਂ ਦੀ ਸੇਵਾ ਕਰਦੇ ਰਹੀਏ। ਧੰਨਵਾਦ।
ਚੇਅਰਮੈਨ ਸਾਹਿਬ, ਚੇਅਰਮੈਨ ਦੀਆਂ।